ਡਾਕਟਰਾਂ ਨੇ ਹੁਣੀ ਹੋ ਗਏ ਛੇ ਜਾਣੇ, ਹੁਣ ਅਠਾਰਾਂ ਹੋ ਗਏ ਟੋਟਲ ਤੇ ਸੱਤਰ ਪੂਰੇ ਕਰਨੇ ਆ ਮਹੂਰਤ ਦੇ ਉੱਤੇ। ਬਸ ਮੈਂ ਨਾ ਸੌ ਕੁ ਜਾਣਾ ਹੀ ਸੱਦਣਾ ਵਾ।
ਵੇ ਮਿੰਦੋ ਕਹਿ ਲਾ।
ਐ ਮਿੰਦੋ ਨੀ, ਮਿੰਦੋ ਨੂੰ ਤੇ ਕਹਿਣਾ ਹੀ ਪੈਣਾ, ਮੂੰਹ ਜ਼ਬਾਨੀ ਕਹਿ ਦਾਂਗੀ ਕਿ ਡੱਬਾ ਦੇਵਾਂ ਮਿੰਦੋ ਨੂੰ। ਚੱਲ ਮਿੰਦੋ ਹੋਣਾ ਦਾ ਤੇ ਫਿਰ ਸਰਦਾ ਨਹੀਂ ਨਾ, ਸਰੀਕਾ ਭਾਈਚਾਰਾ ਵਾ। ਮਿੰਦੋ ਹੋਣੀ ਚਾਰ ਜਾਣੇ ਹੋ ਗਏ। ਹੋਰ?
ਸਰਜੀਤ।
ਮਿਸ ਸਰਜੀਤ ਹਲਵਾਈ ਨਾ ਰਹਿ ਜੇ।
ਸਰਜੀਤ ਹਲਵਾਈ ਤੇ ਪਹਿਲਾਂ ਆਊਗਾ ਕਿ ਹੈ ਉਹ ਸਰਜੀਤ ਹਲਵਾਈ ਹੋਣੇ। ਤੇ ਹੋਰ ਦੱਸੋ।
ਤੇਰੀ ਸਾਂਝ ਵਾਲਾ ਆ।
ਨਾ ਮੋਨ ਸੱਦੀ ਹੈ ਕਿ ਨਾ ਮੋਨ ਨੂੰ ਰਹਿਣ ਦਿੰਨੇ ਆ? ਨਾ ਮੋ ਦਾ ਕੰਮ ਹੀ ਇਹੋ ਗਿਆਰਾਂ ਰੁਪਈਆ ਸਗਨ ਪਾ ਜਾਂਦੀ ਆ। ਜਿਹਦੇ ਵਿਆਹ, ਉਹਨਾਂ ਲੋਕਾਂ ਦੀਆਂ ਕੁੜੀਆਂ ਦੇ ਵਿਆਹ ਹੁੰਦੇ, ਸਗਨ ਪਾਉਂਦੀ ਨੋਹਾਂ ਨੂੰ ਗਿਆਰਾਂ ਰੁਪਈਏ, ਤੇ ਮਹੂਰਤ ਤੇ ਉਹਨਾਂ ਦੇ ਕੱਖ ਵੀ ਨਹੀਂ ਦੇਣਾ, ਉਹਨੂੰ ਰਹਿਣ ਦੋ। ਆਹੋ, ਹੋਰ?
ਹਾਏ ਹਾਏ, ਤੈਨੂੰ ਲੈਣ ਦੀ ਭੁੱਖ ਆ।
ਤੂੰ ਦੱਸ, ਲੈਣਾ ਦੇਣਾ ਐ ਹੀ ਹੁੰਦਾ। ਰੇਸ਼ਮ ਹੁਣਾਂ ਨੂੰ ਸੱਦੀ ਹੈ ਕਿ ਰਹਿਣ ਦੀਏ? ਰਹਿਣ ਦੇ, ਸਾਰਾ ਸਾਰਾ ਟੱਬਰ ਗਾਂ।
ਤੂੰ ਐ ਕਰ, ਸਾਰਿਆਂ ਨੂੰ ਰਹਿਣ ਦੇ, ਸਰਜੀਤ ਹਲਵਾਈ ਨਾ ਰਹਿ ਜੇ।
ਨਹੀਂ ਰੇ ਅਹ ਜੇ ਰੇਸ਼ਮ ਨੂੰ ਸੱਦਿਆ, ਉਹਨੇ ਗਾਂ ਧੀਆਂ ਨੂੰ ਵੀ ਬੁਲਾ ਲੈਣਾ ਕਿ ਉਹ ਰੱਬ ਸਬੱਬੀ ਆਈਆਂ ਸੀ, ਤੇ ਨਾਲ ਧੀਆਂ ਦੇ ਨਿਆਣਿਆਂ ਦੇ ਤੇ ਕਿਤੇ ਮੇਲਾ ਲੱਗ ਜਾਣਾ। ਰਹਿਣ ਦੇ ਉਹਨੂੰ ਰੇਸ਼ਮ ਨੂੰ। ਆਹ ਨਹੀਂ ਨਹੀਂ, ਪਾਇਲ ਹੁਣ ਕਿਉਂ?
ਪਾਇਲ ਹੁਣੀ, ਪਾਇਲ ਹੁਣੀ।
ਪਾਇਲ ਹੁਣ ਜਨਮ ਦਿਨ ਮਨਾਇਆ ਉਹਨਾਂ, ਕਿਤੇ ਸੁਲਾ ਨਹੀਂ ਮਾਰੀ ਕਿ ਆ ਕੇ ਦੋ ਪੇਸਟੀਆਂ ਦੀ ਭੁੱਖੀ ਮੈਂ। ਉਹਨਾਂ ਨੂੰ ਰਹਿਣ ਦੇ ਤੂੰ, ਅਸੀਂ ਨਹੀਂ ਸੱਦਣਾ ਸਾਡਾ ਕੋਈ ਮਿਲਣ ਵਰ।
ਹਾਂ, ਤੇ ਮੈਂ ਆਪਣੀਆਂ ਸਾਰੀਆਂ ਸਹੇਲੀਆਂ ਸੱਦਣੀਆਂ।
ਸਹੇਲੀਆਂ ਕਿਹੜੀਆਂ ਕਿਹੜੀਆਂ?
ਬੜੀਆਂ ਮੇਰੀਆਂ ਸਕੂਲ ਦੀਆਂ।
ਦੋ ਸਹੇਲੀਆਂ ਚੁੱਪ ਕਰਕੇ ਸੱਦ ਲੈ, ਇੱਥੇ ਮੇਲਾ ਥੋੜੀ ਲਾ ਦੇਣਾ ਵਾ ਸਹੇਲੀਆਂ ਦਾ। ਅਗਰ ਸੌ ਬੰਦੇ ਦਾ ਇੰਤਜ਼ਾਮ ਕੀਤਾ ਹਲਵਾਈ ਨੇ, ਇੱਥੇ ਮੁੜ ਕੇ ਬੇਇੱਜ਼ਤੀ ਕਰਾਓਗੇ। ਹੋਰ ਦੱਸੋ ਕਿਹਨੂੰ ਸੱਦੀਏ?
ਸਰਜੀਤ ਹਲਵਾਈ ਨੂੰ ਖੇਚਲ ਨਾ ਪੈ ਜੇ ਜਿਆਦੀ,
ਤੂੰ ਸਰਜੀਤ ਹਲਵਾਈ ਕੋ ਜਾ ਕੇ ਬਹਿ ਜਾ ਭੈਣ ਜੀ, ਤੈਨੂੰ ਉਹਦੀ ਜ਼ਿਆਦਾ ਟੈਨਸ਼ਨ ਹੈ। ਉਹ ਮੈਂ ਆਪੇ ਸੱਦ ਲਾਂਗੀ, ਅੱਗੇ ਹੋ ਕੇ ਸਰਜੀਤ ਹਲਵਾਈ ਨੇ ਕੰਮ ਕਰਨੇ ਆ।
ਨਾਲੇ ਪੈਸੇ ਨਾ ਦੇਣੇ ਪੈਣਗੇ ਤੇਰੀ ਸਾਂਝ ਵਾਲਾ।
ਹਾਂ, ਅੱਛਾ ਅੱਛਾ ਹਾਂ, ਅੱਛਾ। ਹੋਰ ਹੋਰ ਕਿਹੜੇ ਰਹਿ ਗਏ ਵੇ? ਹੋਰ ਮੈਂ ਕੋ ਨਹੀਂ ਰਹਿ ਗਏ। ਮੈਂ ਕੋਣਾ ਨੇ ਤੇ ਦੋ ਜਾਣੇ ਆ, ਚਲ ਕਿਤੇ ਕਿੰਨਾ ਕੁ ਖਾ ਜਾਣਗੇ। ਚੱਲ ਮੂੰਹ ਲਿਆ ਦੇਣਾ ਤੇ ਸਗਨ ਇੱਕੀ ਸੌ ਰੁਪਿਆ ਘੱਟੋ ਘੱਟ ਪਾ ਕੇ ਜਾਊਗੀ, ਸਹਿੰਦੇ ਆ।
ਤੇ ਅਰਸ਼ ਹੁਣੀ, ਅਰਸ਼ ਹੁਣਾਂ ਦਾ ਵੀ ਲਿਖ ਲਾ।
ਮੈਂ ਕੋਣੀ ਲਿਖ ਲੈਨੇ। ਅਰਸ਼ ਦੀ ਮਾਂ, ਅਰਸ਼ ਦੀ ਮਾਂ ਨੇ ਰੁਪਈਆ ਦੋ ਸੌ ਦੇਣਾ।
ਹੂੰ।
ਚੱਲ ਲਿਖ ਲੈਨੀ, ਮੂੰਹ ਮੱਥੇ ਲੱਗਦੀ ਸਬਜੀ ਸੁਬਜੀ ਲੈਣ ਜਾਓ ਤੇ ਪੰਜ ਸੌ ਦਾ ਉਹਨੇ ਰਾਸ਼ਨ ਖਾ ਜਾਣਾ, ਦੋ ਸੌ ਦਾ ਉਹਨੇ ਦੇ ਜਾਣਾ। ਹੋਰ ਹੋਰ ਕਿਹੜੀ ਰਹਿ ਗਈ ਆ? ਕੋਈ ਰਹਿ ਨਾ ਜਾਵੇ।
ਨਿਮਰਤ।
ਨਿਮਰਤ, ਹਾਏ ਨੀ, ਜਿਹੜੇ ਪਹਿਲਾਂ ਉਹ ਰਹਿ ਗਏ। ਨਿਮਰਤ ਹੁਣਾਂ ਨੂੰ ਫੋਨ ਫੋਨ ਤੇ ਕਹਿ ਦਾਂਗੇ ਉਹਨਾਂ ਦਾ। ਚੱਲ ਨਿਮਰਤ ਹੁਣਾਂ ਦੇ ਕੇ ਵੀ ਬੜਾ ਜਾਣਾ ਵਾ। ਆਹੋ, ਬਾਹਰੋਂ ਆਏ ਆ, ਉਹ ਤਾਂ ਮੈਂ ਗੱਲਾਂ ਹੀ ਇੰਨੀਆਂ ਮਿੱਠੀਆਂ ਕਰਦੀ, ਅਗਲਿਆਂ ਘੱਟ ਤੋਂ ਘੱਟ ਇਕਵੰਜਾ ਸੌ ਰੁਪਈਆ ਦੇ ਕੇ ਜਾਣਾ ਵਾ। ਹਾਂ, ਨਿਮਰਤ ਹੁਣਾਂ ਨੂੰ ਤੇ ਕਹੂੰਗੀ, ਜਿਨ੍ਹਾਂ ਨੇ ਦੇਣਾ ਲੈਣਾ ਵਾ ਉਹ ਤੇ ਪਹਿਲਿਆਂ ਚ ਆਉਣਗੇ। ਭੁੱਖੇ ਨੰਗੇ ਤੇ ਫਿਰ ਵੀ ਮੈਂ ਗੜਵੀਆਂ ਪਹੁੰਚਾ ਦੂੰਗੀ। ਆਹੋ, ਉਹਨਾਂ ਦੇ ਘਰਾਂ ਦੇ ਵਿੱਚ। ਹੋਰ ਹੋਰ ਤਾਂ ਨਹੀਂ ਕੋਈ ਰਹਿ ਗਿਆ? ਐ, ਤੇਰੇ ਪਿਓ ਦੇ ਆਉਣੇ ਵਾਕਬ ਦੋ ਚਾਰ ਮਿਸਤਰੀ ਤੇ ਨਾਲ ਉਹਨਾਂ ਦੇ ਡਰਾਈਵਰ ਡਰੂਵਰ ਤੇ ਹੋਰ ਰਿਸ਼ਤੇਦਾਰ ਵੀ ਹੋ ਗਏ ਆ। ਤੇ ਹੋਰ ਬੱਬੀ ਨਖੱਤੀ ਬੱਬੀ ਰਹਿ ਗਈ ਹੈ। ਬੱਬੀ ਨਾਲ ਬੱਬੀ ਦਾ ਆਦਮੀ, ਨਾਲ ਬੱਬੀ ਦਾ ਛੋਕਰਾ, ਤਿੰਨ ਜਣੇ ਇਹ ਹੋ ਗਏ। ਤੇ ਦੇਣਾ ਬੱਬੀ ਨੇ ਰੁਪਈਆ ਸੌ ਤੇ ਖਾਣਾ ਕਿੰਨੇ ਦਾ? ਪੰਦਰਾਂ ਸੌ ਦਾ। ਤੇ ਘਾਟਾ ਕਿੰਨਾ? ਚੌਦਾਂ ਸੌ ਦਾ। ਚੌਦਾਂ ਸੌ ਲਿਖ ਲੈਣੀ। ਵੇਖ ਲੈਣੀ ਨਾ ਕਿੰਨਾ ਹਿਸਾਬ ਕਿਤਾਬ ਸਾਰਾ ਰੱਖਣਾ ਪੈਂਦਾ ਵਾ। ਚੱਲ ਕੋਈ ਗੱਲ ਨਹੀਂ, ਬੜੇ ਹੋ ਗਏ ਭੈਣ, ਬਾਕੀ ਹਲਵਾਈਆਂ ਹਲਵਾਈਆਂ ਇੱਧਰ ਉੱਧਰ ਕਰ ਜਾਣਾ ਵਾ। ਸੌ ਬੰਦਿਆਂ ਦਾ ਇੰਤਜ਼ਾਮ ਹੋ ਗਿਆ ਵਾ ਵਾਹਿਗੁਰੂ ਕਰਕੇ। ਤੇ ਹੁਣ ਸ਼ੁਰੂ ਕਰੋ ਪ੍ਰੋਗਰਾਮ। ਪਹਿਲਾਂ ਮਹਾਰਾਜ ਦੀ ਕੋਈ ਚਾਦਰ ਲੈ ਆਉਂਦੇ ਆ ਤੇ ਮੁੜ ਕੇ ਕਰਦੇ ਸ਼ੁਰੂ ਕੰਮ।